ਕੀ ਨਾਮ ਆ ਬਟਾ ਮੇਰਾ ਨਾਮ ਸ਼ਾਲੂ ਆ ਤੁਸੀਂ ਕੀ ਲੱਗਦੇ ਹੋ ਮੈਂ ਉਹਦੀ ਭੈਣ ਆ ਉਹਦੀ ਵੱਡੀ ਸਿਸਟਰ ਆ ਮੈਂ ਉਹ ਮੇਰਾ ਬ੍ਰਦਰ ਛੋਟਾ ਛੋਟਾ ਭੈਣਾ ਤੂੰ ਇਹ ਜਾਂ ਕੋਈ ਕੰਮ ਨਹੀਂ ਸੀ ਗਰਦਾਰਾਂ ਨੇ ਮਾਰੇਗਾ ਬਾਹਰ ਬੁਲਾ ਕੇ ਫੋਨ ਤੇ ਸਾਡੀ ਕੋਈ ਸੁਣਾਈ ਨਹੀਂ ਕਰ ਲਿਆ ਹੈ ਗਿਆ ਕੁਰਬਾਨਾਂ ਨਾਲ ਪਹਿਲਾਂ ਇਹਨੂੰ ਕੁਰਬਾਨਾਂ ਨਾਲ ਵੜਿਆ ਹੋਰੋਂ ਪੱਟਾਂ ਤੋਂ ਟਾਂਕੇ ਸਿਰ 'ਚ 22 ਤਰੀਕ ਨੂੰ ਮੇਰੇ ਵੀਰੇ ਨੂੰ ਇਹ ਰਾ ਕਿੱਥੇ ਗੁਰਨਾਮ ਕਕੋਰ ਜੁਗੋਲੇ ਮੇਰੇ ਵੀਰਾਂ ਨੂੰ ਕੱਲਾ ਕੱਲਾ ਮੇਰਾ ਵੀਰਾ ਗੁਰਸੇਵ ਤੇ ਕਲਿਆਣਾ ਉਹਦਾ ਨਾਮ ਆ ਰਾਤ ਨੂੰ ਬੁਲਾਇਆ ਫੋਨ ਕਰਕੇ ਦੋ ਮੁੰਡੇ ਸੰਗਰੂਰਾ ਤੋਂ ਬੁਲਾਇਆ ਕਿੱਥੇ ਗੁਰਨਾਮ ਹੋਟਲ ਦੇ ਵਿੱਚ ਬੁਲਾਇਆ ਕਿਸੇ ਨੇ ਫੋਨ ਕਰਕੇ ਕਹਿੰਦਾ ਆ ਜਾ ਮੁੰਡੇ ਦੋ ਸੀ ਸੰਗਰੂਰ ਦੇ ਸੀ ਇੱਕ ਮੇਰਾ ਵੀਰਾ ਗੁਰਸੇਵਕ ਕਲਿਆਣ ਇੱਕ ਹੋਰ ਮੇਰਾ ਵੀਰਾ ਵਿਸ਼ਾਲ ਢਾਲੀ ਵਾਲਾ ਨੇ ਕੀ ਕੀਤਾ ਔਰੇ ਗੋਲੀ ਥੋਕੀ ਔਰੇ ਆਈ ਸਾਨੂੰ ਮਿਲਣਾ ਇਨਸਾਫ ਜੇ ਸਾਨੂੰ ਨਾ ਮਿਲਿਆ ਅਸੀਂ ਜਾਣੀਏ ਫਰਵਦੀ ਵੀ ਕੀ ਹੋਊਗਾ ਸੇਪ ਦੀ ਭਾਣਾ ਮੈਂ ਵੱਡੀ ਇਨਸਾਫ ਸਾਨੂੰ ਮਿਲਾਂਗਾ ਚਾਰ ਚਾਰ ਫੋਨ ਲੱਗ ਰਹੇ ਨੇ ਇਨਸਾਫ ਸਾਨੂੰ ਮਿਲੇ ਇਨਸਾਫ ਸਾਨੂੰ ਮਿਲੇ ਆਹ ਜੀ ਇਹ ਮੇਰੀ ਦੁਆਹੀ ਆ ਕੋਈ ਜੀ ਸਾਡਾ ਜੋ ਮੈਂ ਚਾਹੀਦਾ ਜੋ ਮੈਂ ਨੇ ਨਾ ਜਲਦ ਫੜੇ ਜਾਣ ਉਹ ਜੋ ਮੈਂ ਨੇ ਉਹਦੀ ਨਜ਼ਰਾਂੋਂ ਦੇਖਣਾ ਮੇਰਾ ਵੀਰਾ ਮੈਂ ਸੀ